ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਬਚਪਨ ਵਿੱਚ ਸਾਰਿਆਂ ਦੀਆਂ ਮਾਵਾਂ ਕਹਿੰਦੀਆਂ ਸੀ, ਪੁੱਤ ਦੁੱਧ ਪੀ, ਤਾਕਤ ਆਵੇਗੀ। ਤੇ ਹੁਣ ਜਦੋਂ ਵੱਡੇ ਹੋਏ ਆ ਤਾਂ ਦੋਸਤ ਕਹਿੰਦੇ ਆ, ਯਾਰ ਆਜਾ Cigarette ਪੀਂਦੇ ਆ ਤੇ ਨਾਲ ਇੱਕ ਇੱਕ Peg ਵੀ ਲਾਉਂਦੇ ਆ, ਸਾਰੀ ਟੈਨਸ਼ਨ ਹੀ ਮੁੱਕ ਜਾਵੇਗੀ। ਬਚਪਨ 'ਚ ਪਰਿਵਾਰ ਤੋਂ ਸਿੱਖਿਆ ਸੀ ਸਿਹਤ ਸਭ ਤੋਂ ਜ਼ਰੂਰੀ ਹੈ। ਹੁਣ ਸਾਡੀ ਜੀਵਨ ਸ਼ੈਲੀ ਸਾਨੂੰ ਸਿਖਾ ਰਹੀ ਹੈ ਜਸਟ ਇੰਜੋਏ, ਕੁਝ ਨਹੀਂ ਹੁੰਦਾ। ਪਰ ਤੁਹਾਨੂੰ ਦੱਸ ਦਈਏ ਕਿ ਕੁਝ ਨਹੀਂ ਹੁੰਦਾ ਹੀ ਸਭ ਤੋਂ ਵੱਡਾ ਝੂਠ ਹੈ। ਅੱਜ ਦੇ ਸਮੇਂ ਕੋਈ Cigarette ਪੀਣ ਤੋਂ ਸ਼ੁਰੂਆਤ ਕਰਦਾ ਹੈ, ਕੋਈ ਇੱਕ ਇੱਕ Peg ਨਾਲ ਕੁਝ ਨਹੀਂ ਹੁੰਦਾ ਇਹ ਕਹਿ ਕੇ ਆਦਤ ਬਣਾ ਲੈਂਦਾ ਹੈ। ਕਿਸੇ ਲਈ ਜੰਕ ਫੂਡ ਬਸ ਸਵਾਦ ਲੈਣ ਦਾ ਮਾਮਲਾ ਹੁੰਦਾ ਹੈ ਤੇ ਕਿਸੇ ਨੂੰ ਰਾਤ ਭਰ ਮੋਬਾਈਲ ਦਾ ਇਸਤੇਮਾਲ ਕਰਨ ਦੀ ਲਤ ਲੱਗ ਜਾਂਦੀ ਹੈ। ਤੇ ਅਸੀਂ ਸੋਚਦੇ ਹਾਂ ਹਾਲੇ ਤੇ ਅਸੀਂ ਜਵਾਨ ਆ, ਜਿਉਣਾ ਹੈ, ਖੁੱਲ੍ਹ ਕੇ ਜਿਉਂਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਕੈਂਸਰ ਨੂੰ ਨਾ ਜਵਾਨੀ ਦੀ ਪਰਵਾਹ ਹੈ, ਨਾ ਤੁਹਾਡੇ ਮੌਜ ਮਸਤੀ ਦੀ। ਇਹ ਹੌਲੀ ਹੌਲੀ ਤੁਹਾਡੇ ਸਰੀਰ ਨੂੰ ਖਾ ਜਾਂਦਾ ਹੈ, ਬਗੈਰ ਤੁਹਾਨੂੰ ਇਹ ਦੱਸੇ ਕਿ ਕਦੋਂ, ਕਿਵੇਂ ਜਾਂ ਕਿੱਥੋਂ ਸ਼ੁਰੂ ਹੋਇਆ ਹੈ। ਦੋਸਤੋ, ਅੱਜ worldcancerday ਹੈ। ਇਹ ਦਿਨ ਸਿਰਫ ਬਿਮਾਰੀ ਬਾਰੇ ਗੱਲ ਕਰਨ ਦਾ ਨਹੀਂ ਹੈ, ਸਗੋਂ ਸਾਨੂੰ ਇਸ ਝੂਠ ਤੋਂ ਜਾਗਣ ਦਾ ਮੌਕਾ ਦੇਣ ਦਾ ਹੈ। ਅੱਜ ਦਾ ਦਿਨ ਇੱਕ ਚੇਤਾਵਨੀ ਹੈ ਕਿ ਜੇ ਅਸੀਂ ਆਪਣੀਆਂ ਆਦਤਾਂ ਨਹੀਂ ਬਦਲੀਆਂ ਤਾਂ ਆਉਣ ਵਾਲਾ ਕੱਲ੍ਹ ਸਾਡੀ ਜਾਨ ਲੈ ਸਕਦਾ ਹੈ। ਭਾਰਤ ਵਿੱਚ ਹਰ ਸਾਲ 14 ਲੱਖ ਤੋਂ ਵੱਧ ਨਵੇਂ ਕੈਂਸਰ ਦੇ ਮਰੀਜ਼ ਪਾਏ ਜਾਂਦੇ ਨੇ। ਹਰ ਰੋਜ਼ 3500 ਤੋਂ ਵੱਧ ਲੋਕ ਇਸ ਬਿਮਾਰੀ ਕਾਰਨ ਆਪਣੀਆਂ ਜਾਨਾਂ ਗਵਾ ਰਹੇ ਨੇ। ਡੇਟਾ ਮੁਤਾਬਕ 40 ਸਾਲ ਤੋਂ ਘੱਟ ਉਮਰ ਦੇ ਲੋਕਾਂ ਵਿੱਚ ਕੈਂਸਰ ਦੇ ਮਾਮਲੇ ਤੇਜ਼ੀ ਨਾਲ ਵੱਧ ਰਹੇ ਨੇ। ਜ਼ਰਾ ਸੋਚੋ, ਜੇਕਰ ਇਹ ਅੰਕੜੇ ਸਿਰਫ ਖਬਰਾਂ ਵਿੱਚ ਦਿਖਾਈ ਦੇਣ ਵਾਲੇ ਅੰਕੜੇ ਹੁੰਦੇ ਤਾਂ ਕੋਈ ਚਿੰਤਾ ਨਾ ਹੁੰਦੀ, ਪਰ ਇਹ ਸੱਚ ਹੈ ਅਤੇ ਸਾਡੇ ਵਿਚਕਾਰ ਹੋ ਰਿਹਾ ਹੈ। ਹੁਣ ਤੁਹਾਨੂੰ ਇੱਕ ਇੱਕ ਕਰਕੇ ਕੈਂਸਰ ਦੇ ਕਾਰਨ ਦੱਸਦੀ ਹਾਂ। ਪਹਿਲਾ, ਜੰਕ ਫੂਡ ਅਤੇ unhealthy life style, fast food, pack ਕੀਤੇ ਸਨੈਕਸ ਅਤੇ ਕੋਲਡ ਡਰਿੰਕਸ। ਇਹ ਸਿਰਫ ਕੈਲਰੀ ਨਹੀਂ ਨੇ, ਸਗੋਂ ਕੈਂਸਰ ਦੀ ਪੌੜੀਆਂ ਨੇ। ਪ੍ਰੋਸੈਸਡ ਫੂਡ ਅਤੇ ਜ਼ਿਆਦਾ ਖੰਡ ਖਾਣ ਨਾਲ ਛਾਤੀ, ਕੋਲਨ ਅਤੇ ਪੈਨਕ੍ਰੀਏਟਿਕ ਕੈਂਸਰ ਦਾ ਖਤਰਾ ਵੱਧ ਜਾਂਦਾ ਹੈ। ਦੂਜਾ, ਵਿਹਲੇ ਬੈਠਣ ਨਾਲ ਵੀ ਸਿਹਤ ਖਰਾਬ ਹੁੰਦੀ ਹੈ। ਡਿਜੀਟਲ ਯੁੱਗ ਨੇ ਸਾਨੂੰ ਇੰਨਾ ਵਿਅਸਤ ਕਰ ਦਿੱਤਾ ਹੈ ਕਿ ਹੁਣ ਅਸੀਂ ਤੁਰਨਾ ਦੌੜਨਾ ਸਮੇਂ ਦੀ ਬਰਬਾਦੀ ਸਮਝਦੇ ਹਾਂ। ਪਰ ਯਾਦ ਰੱਖੋ, ਜੋ ਸਰੀਰ ਐਕਟਿਵ ਨਹੀਂ ਰਹਿੰਦਾ ਉਹ ਬਿਮਾਰੀਆਂ ਦਾ ਘਰ ਬਣ ਜਾਂਦਾ ਹੈ। ਤੀਜਾ, ਪ੍ਰਦੂਸ਼ਣ ਅਤੇ ਕੈਮੀਕਲ। ਅੱਜ ਹਵਾ ਵਿੱਚ ਜ਼ਹਿਰ ਹੈ, ਖਾਣੇ ਵਿੱਚ ਕੈਮੀਕਲ ਨੇ, ਪਾਣੀ ਵੀ ਜ਼ਹਿਰੀਲੇ ਪਦਾਰਥ ਨੇ। ਇਹ ਸਭ ਸਾਡੇ ਸਰੀਰਾਂ ਵਿੱਚ ਹੌਲੀ-ਹੌਲੀ ਕੈਂਸਰ ਦੇ ਬੀਜ ਬੀਜ ਰਹੇ ਨੇ। ਚੌਥਾ, ਤਣਾਅ ਅਤੇ ਨੀਂਦ ਦੀ ਘਾਟ। ਸਾਰੀ ਰਾਤ ਮੋਬਾਈਲ ਫੋਨਸ ਦੀ ਵਰਤੋਂ, ਸੋਸ਼ਲ ਮੀਡੀਆ, ਰਿਸ਼ਤਿਆਂ ਵਿੱਚ ਤਣਾਅ, ਇਹ ਸਭ ਇਮਿਊਨ ਸਿਸਟਮ ਨੂੰ ਕਮਜ਼ੋਰ ਕਰ ਰਹੇ ਨੇ ਅਤੇ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਨੇ। ਪਰ ਘਬਰਾਉਣ ਦੀ ਲੋੜ ਨਹੀਂ ਹੈ, ਅਸੀਂ ਇਹਨਾਂ ਸਭ ਤੋਂ ਬਚ ਵੀ ਸਕਦੇ ਹਾਂ। ਉਹ ਕਿਵੇਂ, ਦੱਸਦੇ ਹਾਂ। ਹੈਲਦੀ ਡਾਈਟ ਅਪਣਾਓ, ਦਿਨ ਵਿੱਚ ਘੱਟੋ ਘੱਟ 30 ਮਿੰਟ ਕਸਰਤ ਕਰੋ, ਪ੍ਰਦੂਸ਼ਣ ਅਤੇ ਕੈਮੀਕਲ ਤੋਂ ਬਚੋ, ਨਿਯਮਤ ਸਿਹਤ ਜਾਂਚ ਕਰਵਾਓ। ਹੁਣ ਅਖੀਰ 'ਚ ਅਸੀਂ ਬਸ ਤੁਹਾਡੇ ਤੋਂ ਇੱਕ ਸਵਾਲ ਪੁੱਛਾਂਗੇ, ਜਿਹੜਾ ਦੋਸਤ ਅੱਜ ਤੁਹਾਨੂੰ Cigarette ਜਾਂ Peg ਲਾਉਣ ਲਈ ਕਹਿ ਰਿਹਾ ਹੈ, ਕੀ ਉਹ ਤੁਹਾਨੂੰ ਤੁਹਾਡੀ ਜ਼ਿੰਦਗੀ ਦੀ ਗਾਰੰਟੀ ਦੇਵੇਗਾ? ਜਿਹੜੇ ਦੋਸਤ ਜਾਂ ਲੋਕ ਤੁਹਾਨੂੰ ਕਹਿੰਦੇ ਨੇ ਕਿ ਕੁਝ ਨਹੀਂ ਹੋਵੇਗਾ, ਕੀ ਉਹ ਇਸ ਬਿਮਾਰੀ ਨਾਲ ਲੜਨ ਲਈ ਤੁਹਾਡੇ ਨਾਲ ਖੜੇ ਹੋਣਗੇ? ਜੇ ਤੁਸੀਂ ਅੱਜ ਸਮਝਦਾਰੀ ਨਾਲ ਕੰਮ ਕਰੋਗੇ ਤਾਂ ਤੁਹਾਨੂੰ ਕੱਲ੍ਹ ਨੂੰ ਪਛਤਾਣਾ ਨਹੀਂ ਪਵੇਗਾ। ਅੱਜ ਹੀ ਫੈਸਲਾ ਲਓ, ਸਿਹਤ ਨੂੰ ਆਪਣਾ ਦੋਸਤ ਬਣਾਓ, ਮੌਤ ਨੂੰ ਨਹੀਂ। ਵਿਸ਼ਵ ਕੈਂਸਰ ਦਿਵਸ ਸਿਰਫ ਇੱਕ ਦਿਨ ਨਹੀਂ ਹੈ, ਸਗੋਂ ਇੱਕ ਮੌਕਾ ਹੈ ਜਾਗਣ, ਸਮਝਣ ਅਤੇ ਆਪਣੀ ਜ਼ਿੰਦਗੀ ਨੂੰ ਸਹੀ ਦਿਸ਼ਾ ਦੇਣ ਦਾ।